Announcement of Akali Dal Waris Punjab De is a very big development in Sikh politics. Uh, me, Sanjeev Singh Bariana, along with my senior colleagues Jupinderjeet Singh and Rajmeet Singh, in this episode of Decode Punjab, will try to analyze and also comprehend as to what this means for ground in Punjab. Maghi ਦੇ ਮੇਲੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਮਾਨ ਅਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਜੋ ਅੱਜ ਅਨਾਉਂਸ ਹੋਈ ਹੈ, ਜੋ ਕਿ ਪਹਿਲਾਂ ਅਕਾਲੀ ਦਲ ਅਨੰਦਪੁਰ ਸਾਹਿਬ ਹੋਣੀ ਸੀ, ਇਹਨਾਂ ਤਿੰਨਾਂ ਫੰਕਸ਼ਨਸ ਦਾ ਵੱਖਰੇ ਵੱਖਰੇ ਹੋਣਾ ਸਿੱਖ ਰਾਜਨੀਤੀ 'ਚ ਇੱਕ ਬਹੁਤ ਵੱਡਾ ਮਹੱਤਵ ਰੱਖਦਾ ਹੈ ਤੇ ਇਹਦਾ ਬਹੁਤ ਵੱਡਾ ਮਤਲਬ ਹੈ। ਸਭ ਤੋਂ ਵੱਡੀ ਗੱਲ ਕਿ ਖਿੰਡੀ ਹੋਈ ਜਾਂ ਘਟਦੀ ਹੋਈ ਗਿਣਤੀ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਹੋਰ ਵੱਡਾ ਘਾਤ ਲੱਗਾ ਹੈ, ਜਿਵੇਂ ਕਿ ਦੇਖਿਆ ਜਾ ਰਿਹਾ ਹੈ ਇੱਕ ਨਵੀਂ ਹਾਰਡਲਾਈਨ ਸਿੱਖ ਪੋਲਿਟਿਕਸ ਇਸ ਨਵੇਂ ਫਰੰਟ ਨੂੰ ਦੇਖਿਆ ਜਾ ਰਿਹਾ ਹੈ। ਇਸ ਚੀਜ਼ ਦਾ ਪੰਜਾਬ ਦੀ ਰਾਜਨੀਤੀ ਤੇ ਕੀ ਫਰਕ ਪਏਗਾ, ਮੈਂ ਆਪਣੇ ਸੀਨੀਅਰ ਕੋਲੀਗਸ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗਾ। ਜੁਪਿੰਦਰਜੀਤ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਡਿਵੈਲਪਮੈਂਟ ਦਾ ਕੀ ਮਤਲਬ ਹੈ?
ਅ, ਤੁਸੀਂ ਬਿਲਕੁਲ ਠੀਕ ਕਿਹਾ ਅ, ਸੰਜੀਵ, ਦੈਟ ਬੜਾ ਇੰਪੋਰਟੈਂਟ ਡੇ ਹੈ ਅੱਜ ਸਿੱਖ ਪੋਲਿਟਿਕਸ ਦੇ ਵਿੱਚ। ਪਹਿਲਾਂ ਸਿਮਰਨਜੀਤ ਮਾਨ ਦੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਫਿਰ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਈ ਛੋਟੇ ਛੋਟੇ ਯੂਨਿਟਸ ਵੀ ਨੇ, ਪਰ ਜਿਹੜੀ ਅੰਮ੍ਰਿਤਪਾਲ ਸਿੰਘ ਦੀ, ਜਿਹੜੇ ਖਡੂਰ ਸਾਹਿਬ ਦੇ ਐਮਪੀ ਨੇ, ਰੈਡੀਕਲ you know ਲੀਨੀਏਜ ਹੈਗੀ ਉਹਨਾਂ ਦੀ, ਆਈਡੀਓਲੋਜੀ ਹੈਗੀ ਹੈ, ਪਲੱਸ ਉਹ ਇਸ ਵਕਤ ਐਨ ਐਸ ਏ ਦੇ ਡਿਟੇਨੀ ਹੈ, ਯੂ ਏ ਪੀ ਏ ਵੀ ਲੱਗ ਗਿਆ ਉਹਨਾਂ ਦੇ ਉੱਤੇ, ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਲੱਗ ਗਿਆ ਹੈਗਾ। ਸੋ ਇਹ ਇੱਕ ਵਕਤ ਇਸ ਵਕਤ ਬਹੁਤ ਜ਼ਿਆਦਾ ਇੰਪੋਰਟੈਂਟ ਬਣ ਜਾਂਦਾ ਹੈਗਾ ਕਿ ਇਸ ਨੂੰ how the police and others are also looking at this, right? Sikh politics ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਨਾਮ ਚੇਂਜ ਕਰ ਲਿਆ, because ਪਿਛਲੇ ਵਨ ਵੀਕ ਤੋਂ ਜਿੰਨੇ ਵੀ ਅਨਾਉਂਸਮੈਂਟ ਸੀਗੇ, ਉਹਦੇ ਵਿੱਚ ਇਸ ਪਾਰਟੀ ਦਾ ਨਾਂ ਜਾ ਰਿਹਾ ਸੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ, because Anandpur Sahib ਦੇ ਰੈਜ਼ੋਲੂਸ਼ਨ ਨੂੰ ਉਹ ਆਪਣਾ ਬੇਸ ਬਣਾ ਕੇ ਚੱਲ ਰਹੇ ਸੀਗੇ। ਪਰ ਹੁਣ ਇਸ ਦੇ ਉੱਤੇ ਬਿਲਕੁਲ ਬਿਲਕੁਲ ਸਟੈਂਪ ਅੰਮ੍ਰਿਤਪਾਲ ਸਿੰਘ ਦੀ ਹੈ, ਜੋ ਉਹਨਾਂ ਨੇ ਵਾਰਿਸ ਪੰਜਾਬ ਦਾ ਨਾਮ ਇਹਦੇ ਨਾਲ ਜੋੜ ਲਿਆ। ਜਿੰਨੀ ਕੁ ਵੀ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਆਈ ਹੈ, ਕੁਝ ਐਕਸਪਰਟਸ ਨਾਲ ਗੱਲ ਕੀਤੀ ਹੈ, ਉਸ ਤੋਂ ਇਹ ਮਤਲਬ ਕੱਢਿਆ ਜਾ ਰਿਹਾ ਦੈਟ ਇਹ ਦੀਪ ਸਿੱਧੂ ਹੋਣਾਂ ਦੀ ਜਿਹੜੀ ਲੈਗੇਸੀ ਸੀ ਵਾਰਿਸ ਪੰਜਾਬ ਦੀ, ਜਿਸ ਦੇ ਨਾਂ ਤੇ ਸਿਮਰਨਜੀਤ ਮਾਨ ਹੋਣਾਂ ਨੂੰ ਬਹੁਤ ਵੋਟਾਂ ਮਿਲੀਆਂ ਸੀ, ਪਲੱਸ ਅੰਮ੍ਰਿਤਪਾਲ ਦੀ ਜਿਹੜੀ ਲੈਗੇਸੀ ਹੈ ਵਾਰਿਸ ਪੰਜਾਬ ਦੇ, ਉਹ ਸਾਰੀ ਇਹਦੇ ਉਹ ਉਹ ਇਸ ਲੈਗੇਸੀ ਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦੇ ਆ। ਸੋ ਇਹ ਹੁਣ ਪਾਰਟੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ, ਇਹ ਰੈਡੀਕਲਸ ਦੀ ਪਾਰਟੀ ਹੈ, ਹਾਰਡਲਾਈਨਰ ਸਿੱਖਸ ਦੀ ਪਾਰਟੀ ਹੈ। ਇਸ ਪਾਰਟੀ ਨੂੰ ਕੌਣ ਚਲਾਏਗਾ, ਇਹ ਇਹ ਸਭ ਤੋਂ ਵੱਡੇ ਕੁਐਸਚਨ ਹੈ।
ਇਹਦਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੀ ਪ੍ਰਭਾਵ ਹੈ? ਇਹਦੇ ਨਾਲ ਤੁਹਾਨੂੰ ਲੱਗਦਾ ਹੈਗਾ ਕਿ ਜਿਹੜਾ ਕੋਰ ਵੋਟ ਗਰੁੱਪ ਹੈਗਾ ਅਕਾਲੀ ਦਲ ਦਾ, ਉਹ ਜ਼ਿਆਦਾ ਬਿਖਰੇਗਾ?
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਨੇ ਕਾਫੀ ਕੋਸ਼ਿਸ਼ ਕਰ ਰਹੇ ਨੇ ਆਪਣੇ ਆਪ ਨੂੰ ਰਿਵਾਈਵ ਕਰਨ ਦੀ। ਅਕਾਲ ਤਖਤ ਦੇ ਸਾਹਮਣੇ ਉਹ ਪੇਸ਼ ਹੋਏ, ਤਨਖਾਹੀਆ ਉਹਨਾਂ ਨੂੰ ਅਨਾਉਂਸ ਕੀਤਾ ਗਿਆ ਐਂਡ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਸਜ਼ਾ ਸੀ ਦਸ ਦਿਨ ਦੀ, ਉਹ ਵੀ ਪੂਰੀ ਕੀਤੀ। ਪਰ ਉਹਨਾਂ ਦੇ ਉੱਥੇ ਇਸ਼ੂ ਹੋ ਗਏ, ਇੱਕ ਫੇਸ ਆਫ ਚੱਲਿਆ ਕਿ ਉਹਨਾਂ ਨੇ ਅਕਾਲ ਤਖਤ ਦੀਆਂ ਪੂਰੀਆਂ ਗੱਲਾਂ ਨਹੀਂ ਮੰਨੀਆਂ। sukhbir badal ਦਾ ਰੈਜ਼ਿਗਨੇਸ਼ਨ ਅਬਾਊਟ ਪਚਵੰਜਾ ਡੇਜ਼ ਬਾਅਦ ਮੰਨਿਆ ਗਿਆ। ਜਿਹੜੀ ਰੀਆਰਗੇਨਾਈਜੇਸ਼ਨ ਹੈ ਪਾਰਟੀ ਦੀ, ਇਲੈਕਸ਼ਨ ਹੈ, ਮੈਂਬਰਸ਼ਿਪ ਹੈ, ਉਹ ਸੱਤ ਮੈਂਬਰ ਪੈਨਲ ਦੇ ਅੰਡਰ ਹੋਣੀ ਸੀਗੀ। ਉਹਨਾਂ ਨੇ ਉਹ ਵਾਲੀ ਹਜੇ ਤੱਕ ਸ਼ਰਤ ਨਹੀਂ ਮੰਨੀ ਹੈ, ਹੁਕਮਨਾਮਾ ਨਹੀਂ ਮੰਨਿਆ, ਲਾਈਕ it's not ਸ਼ਰਤ, ਹੁਕਮਨਾਮਾ ਨਹੀਂ ਮੰਨਿਆ। ਸੋ ਸਭ ਤੋਂ ਵੱਡਾ ਤਾਂ ਇਸ ਦਾ ਨੁਕਸਾਨ ਸਿੱਧਾ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਤੇ ਪਏਗਾ। ਐਂਡ ਆਲਰੇਡੀ ਪਿਛਲੀ ਵਾਰੀ ਜੋ ਅਸੀਂ ਲੋਕ ਸਭਾ ਇਲੈਕਸ਼ਨ 'ਚ ਦੇਖ ਚੁੱਕੇ ਹੈਗੇ ਆ ਦੈਟ ਸ਼੍ਰੋਮਣੀ ਅਕਾਲੀ ਦਲ ਤੇਰਾਂ ਸੀਟਾਂ ਤੇ ਲੜਿਆ ਸੀ, ਉਹਨਾਂ ਨੂੰ ਇੱਕ ਬਠਿੰਡੇ ਦੀ ਸੀਟ ਆਈ ਹੈ, ਜਦ ਕਿ ਦੋ ਰੈਡੀਕਲ ਲੀਡਰਸ sarbjit singh khalsa ਫਰੀਦਕੋਟ ਤੋਂ ਅਤੇ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ। ਸੋ ਸਭ ਤੋਂ ਵੱਡਾ ਤਾਂ ਇਸ ਤੇ ਲੱਗੇਗਾ। ਐਂਡ the same time ਜਿਹੜੀ simranjit singh maan ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਸ ਦਾ ਜਿਹੜਾ ਵੋਟ ਹੈਗਾ, ਜਿਹੜਾ ਉਹਨਾਂ ਦਾ you know ਜਿਹੜੇ ਉਹ ਕਲੇਮ ਕਰਦੇ ਸਾਡਾ ਡੈਡੀਕੇਟਿਡ ਕਾਡਰ ਹੈਗਾ, ਸੋ ਉਹ ਉਹ ਕਾਡਰ ਵੀ ਸ਼ਿਫਟ ਹੋ ਸਕਦਾ ਹੈਗਾ ਇਸ ਤਰ੍ਹਾਂ।
ਠੀਕ ਹੈ ਜੀ, ਇਸ ਚੀਜ਼ਾਂ ਦਾ ਕਾਂਗਰਸ ਨਾਲ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਸੰਬੰਧ ਹੈ?
ਅ, ਬਿਲਕੁਲ ਸੰਜੀਵ, ਅ, ਇਹ ਤੁਹਾਨੂੰ ਇਹ ਚੀਜ਼ ਥੋੜਾ ਬੈਕਗ੍ਰਾਉਂਡ 'ਚ ਮੈਂ ਲੈ ਕੇ ਜਾਵਾਂਗਾ ਕਿ ਜਦੋਂ ਬਾਈ ਇਲੈਕਸ਼ਨ ਦੇ ਵਿੱਚ ਤੁਸੀਂ ਦੇਖਿਆ ਸੀਗਾ ਕਿ ਜਿਹੜੀ ਅਕਾਲੀ ਦਲ ਨੇ ਇਲੈਕਸ਼ਨ ਨਹੀਂ ਲੜੀ ਸੀ, ਤਾਂ ਉਹ ਜਿਹੜੀ ਪੰਥਕ ਵੋਟ ਸੀ ਉਹ ਸਾਰੀ ਆਪ ਨੂੰ ਪੈ ਗਈ ਸੀ। ਸੋ ਕਾਂਗਰਸ ਇਹਨੂੰ ਇਸ ਅ, ਦੋ ਸਾਈਡ, ਦੋ ਪਰਸਪੈਕਟਿਵ ਨਾਲ ਦੇਖ ਰਹੀ ਹੈ। ਇੱਕ ਤਾਂ ਇਹ ਦੇਖ ਰਹੀ ਹੈ ਇਹਨੂੰ ਕਿ ਬਈ ਇਹ ਓਪਰਚੁਨਿਟੀ ਉਹਨਾਂ ਲਈ ਹੈ ਕਿ ਜਿੰਨੀ ਜਿਹੜੀ ਅਕਾਲੀ ਪੰਥਕ ਵੋਟ ਡਿਵੀਜ਼ਨ ਹੋਏਗੀ, ਇੱਕ ਕੰਸੋਲੀਡੇਸ਼ਨ ਇੱਕ ਪਾਰਟੀ ਨਾਲ ਨਹੀਂ ਹੋਏਗੀ, ਤਾਂ ਉਹ ਵਿਨਰ ਇਮਰਜ ਹੋਏਗੀ, ਕਿਉਂਕਿ ਪਿਛਲੀ ਵਾਰੀ ਉਹ ਸਾਰੀ ਸਾਰੀ ਵੋਟ ਪੈ ਗਈ ਆਪ ਨੂੰ। ਤੇ ਦੂਸਰਾ ਉਹ ਆਪਣੀ ਫਿੰਗਰਸ ਇਹ ਕ੍ਰਾਸ ਇਸ they are keeping their fingers cross ਕਿ ਬਈ ਇਹ ਇਹਦੇ ਪਿੱਛੇ ਅੰਮ੍ਰਿਤਪਾਲ ਨੂੰ ਖੜੀ ਕਰਨ ਵਾਲੀ ਫੋਰਸ ਕਿਹੜੀ ਹੈ। They seriously suspect that B J P is something in works in B J P. ਉਹ ਇਹਨੂੰ ਇੱਕ ਨਵਾਂ ਐਕਸਪੈਰੀਮੈਂਟ ਕਰ ਰਹੀ ਹੈ ਇਹਨਾਂ ਦੇ ਥਰੂ। ਤਾਂ ਦੇ ਸੇ ਕਿ let this political development unfold in the coming days, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗੇ ਵੀ ਇਹਦੀ ਜਿਹੜੀ ਫਾਰਮੇਸ਼ਨ ਹੈ, ਇਹਨਾਂ ਦੇ ਪਿੱਛੇ ਥਿੰਕ ਟੈਂਕ ਕਿਹੜਾ। ਸੋ ਲਾਰਜਰ ਉਹ they are very sceptical about it ਕਿ ਵੀ ਇਹ ਕਿਵੇਂ ਹੋਏਗਾ, ਇਹਨੂੰ ਕਿਸ ਤਰ੍ਹਾਂ ਹੋਏਗਾ।
ਤੁਸੀਂ ਬੀਜੇਪੀ ਨਾਲ ਕਿਵੇਂ ਲਿੰਕ ਕਰ ਸਕਦੇ ਹੋ? ਬੀਜੇਪੀ ਦੇ ਕੀ ਹੋ ਸਕਦਾ ਮੰਤਵ ਇਸ ਚੀਜ਼ ਦੇ ਵਿੱਚ?
ਐਗਜ਼ੈਕਟਲੀ, ਬਹੁਤ ਇੰਪੋਰਟੈਂਟ ਲਿੰਕ ਹੈਗਾ ਕਿ ਪਿਛਲੀ ਵਾਰੀ ਅਕਾਲੀ ਦਲ ਰਿਬੈਲ ਵਿਡਰਾਅ ਕਰ ਗਏ, ਅ, ਜਿਹੜਾ ਇਹ ਅੰਮ੍ਰਿਤਪਾਲ ਦੀ ਪਾਰਟੀ ਨੇ ਕੈਂਡੀਡੇਟ ਪਹਿਲਾਂ ਅਨਾਉਂਸ ਕਰਤਾ ਅਸੀਂ ਨਹੀਂ ਲੜਨਾ। ਅਕਾਲੀ ਦਲ ਜਿਹੜਾ ਸ਼੍ਰੋਮਣੀ sukhbir badal ਦਾ ਅਕਾਲੀ ਦਲ, ਉਹ ਕਹਿੰਦੇ ਵੀ ਅਸੀਂ ਇਲੈਕਸ਼ਨ 'ਚ ਪਾਰਟਿਸਿਪੇਟ ਨਹੀਂ ਕਰਨਾ। ਤਾਂ ਉਹ ਜਿਹੜਾ ਸਾਰਾ ਵੋਟ ਬੈਂਕ ਸੀਗਾ, ਉਹ ਅਕਾਲੀ ਦਲ ਦਾ ਕੈਡਰ ਸਾਰਾ ਸਾਰਾ ਆਪ ਨੂੰ ਪੈ ਗਿਆ। ਜਿਹੜੀ ਬੜੀ ਸਟ੍ਰੇਂਜ ਗੱਲ ਲੱਗਦੀ ਸੀ ਵੀ ਇਹ ਕਿਵੇਂ ਹੋਇਆ। ਤਾਂ ਉਹ ਕਾਂਗਰਸ ਇਹ ਅ, ਸੋਚਦੀ ਸੀ ਵੀ ਇਹ ਸਾਰਾ ਬੀਜੇਪੀ ਪਿੱਛੋਂ ਕਰਵਾ ਰਹੀ ਹੈ, they are experimenting something with the ਪੰਥਿਕ vote bank in Punjab, ਵੀ ਕਿਵੇਂ ਕਰੀਏ ਵੀ ਅਕਾਲੀ ਦਲ ਉਹਨਾਂ ਨੂੰ ਦਿਖਦਾ ਵੀ ਸੁਖ ਜਿੱਦਾਂ ਜੁਪਿੰਦਰ ਨੇ ਕਿਹਾ ਕਿ sukhbir badal ਆਪਣਾ ਇੱਕ ਫੇਸ ਲੂਜ਼ ਕਰਦਾ ਦਿਖ ਰਿਹਾ, ਤਾਂ ਉਸ ਫੇਸ ਦੇ ਵਿੱਚ, ਉਸ ਸਿਚੁਏਸ਼ਨ ਦੇ ਵਿੱਚ ਜਿਹੜੀ ਪੰਥਕ ਵੋਟ ਕਿਸ ਪਾਸੇ ਨੂੰ ਲੈ ਕੇ ਜਾਣੀ, ਕਿਸ ਪਾਸੇ ਨੂੰ ਕੰਸੋਲੀਡੇਟ ਕਰਨੀ, ਤਾਂ ਇਹਨੂੰ ਕੌਣ ਪਿੱਛੋਂ ਇਹ ਕੰਟਰੋਲ ਕਰ ਰਿਹਾ ਸਾਰਾ। This is the thing which needs to be observed.
ਇਹਦੀ ਦੂਸਰੀ ਸਾਈਡ ਵੀ ਹੈ ਲੇਕਿਨ ਦੇਖਣ ਲਾਈਨ ਵਾਲੀ ਕਿ ਇਹ ਜਿਹੜੀ ਪਾਰਟੀ, ਇਹ ਹਾਰਡ ਲਾਈਨਰਸ ਵਾਲੀ ਪਾਰਟੀ ਹੈ।
ਜੀ।
ਇਹ ਬਾਰ-ਬਾਰ ਇੱਕੋ ਚੀਜ਼ ਹੀ ਕਹਿ ਰਹੇ ਹੈਗੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਮੁੱਖ ਜੋ ਉਹਨਾਂ ਦਾ ਰੂਪ ਸੀ ਉਹ ਤੋੜ ਦਿੱਤਾ।
ਜੀ।
ਉਹਨਾਂ ਤੇ ਇਹ ਸਵਾਲ ਉੱਠੇ ਜਾ ਰਹੇ ਕਿ ਤੁਸੀਂ ਤਾਂ ਸਿੱਖ ਦੇ ਸਿਧਾਂਤਾਂ ਤੋਂ ਹੀ ਦੂਰ ਹੋ ਗਏ ਹੈ।
ਹੂੰ
ਸੋ ਇਸ ਸੰਦਰਭ ਦੇ ਵਿੱਚ ਬੀਜੇਪੀ ਦਾ ਇਹਨਾਂ ਨੂੰ ਸਪੋਰਟ ਕਰਨਾ ਥੋੜਾ ਜਿਹਾ ਮੈਨੂੰ ਲੱਗਦਾ ਹੈ ਕਿ ਡਾਊਟਫੁਲ, ਔਰ ਲੋਕ ਇਹਦੇ ਬਾਰੇ ਗੱਲ ਵੀ ਕਰ ਰਹੇ ਹੈ।
ਹੂੰ
ਔਰ ਇੰਡੀਪੈਂਡੈਂਟਲੀ ਵੀ ਬੀਜੇਪੀ ਦਾ ਵੋਟ ਸ਼ੇਅਰ ਕਾਫੀ ਜ਼ਿਆਦਾ ਵਧਿਆ from about nine point six five to eighteen point.
three percent three।
ਹੂੰ
ਲੇਕਿਨ ਇਸ ਚੀਜ਼ ਨੂੰ ਵੀ ਦੂਸਰੀ ਤਰ੍ਹਾਂ ਦੇਖਣ ਦਾ ਨਜ਼ਰੀਆ ਹੈ ਕਿ ਉਹਨਾਂ ਦਾ ਵੋਟ ਸ਼ੇਅਰ ਇਸ ਲਈ ਵਧਿਆ ਕਿਉਂਕਿ ਉਹ ਪਹਿਲੀ ਵਾਰ ਅਕਾਲੀ ਉਹ ਇੰਡੀਪੈਂਡੈਂਟ ਇਲੈਕਸ਼ਨ ਲੜੇ ਉਹਨਾਂ ਨੇ। ਅੱਜ ਤੱਕ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਸੀਗੇ।
ਮੈਨੂੰ ਲੱਗਦਾ ਬੀਜੇਪੀ ਇਸ ਪੋਲਰਾਈਜੇਸ਼ਨ ਤੋਂ ਫਾਇਦਾ ਬੀਜੇਪੀ ਨੂੰ ਹੋਏਗਾ because urban vote ਹਾਂ, they will be happy.
Yes, you. I, I think you have a point there. I think B J P stands to gain. They are happy by it definitely. Although time will show ਕਿ ਇਹਦਾ ਐਕਚੁਅਲ ਇੰਪੈਕਟ ਕੀ ਹੈ।
ਕਿਉਂਕਿ ਮਿਨੋਰਿਟੀ ਬੀਜੇਪੀ ਮਿਨੋਰਿਟੀ ਕਮਿਊਨਿਟੀ ਦੀ ਆਪਾਂ ਵੋਟ ਬੈਂਕ ਦੀ ਗੱਲ ਕਰੀਏ, ਉਹਦੇ ਤੇ ਇਸ ਡਿਵੈਲਪਮੈਂਟ ਦਾ ਕੀ ਇਫੈਕਟ ਪਏਗਾ? ਕਿਉਂਕਿ ਉਹ ਬੜੀ ਸੈਕੂਲਰ ਕਮਿਊਨਿਟੀ ਹੈ ਪੰਜਾਬ ਦੀ। ਆਪਾਂ ਦੇਖਿਆ ਉਹ either they they sided with Congress ਔਰ ਆਪਾਂ ਸੋਚਦੇ ਸੀ ਬੀਜੇਪੀ ਨਾਲ ਜਾਣਗੇ। ਉਹ ਹੁਣ ਇਸ ਡਿਵੈਲਪਮੈਂਟ ਦੇ ਵਿੱਚ ਉਹ ਜਿਹੜਾ ਰਿਵਰਸ ਪੋਲਰਾਈਜੇਸ਼ਨ ਹੋਏਗੀ ਪੰਥਕ, ਹੁਣ ਕਿਉਂਕਿ ਕਾਂਗਰਸ ਦੇ ਲੀਡਰ ਇਹ ਵੀ ਕਹਿ ਰਹੇ ਕਿ ਇਹ ਜਿਹੜੀ ਪਾਰਟੀ ਬਣ ਰਹੀ ਹੈ, ਇਹ ਕਨਸਟੀਟਿਊਸ਼ਨ ਨੂੰ ਮੰਨ ਕੇ ਬਣੇਗੀ, ਇਹ ਕਨਸਟੀਟਿਊਸ਼ਨ ਵਿੱਚ ਰਹਿ ਕੇ ਕੰਮ ਕਰਨਗੇ, ਕਿ ਇਹ ਮੁੜ ਕੇ ਉਹੀ ਆਪਣਾ ਫੰਡਾਮੈਂਟਲ ਐਲੀਮੈਂਟ ਜਿਹੜਾ ਜਿਸ ਬੇਸ ਤੇ ਇਹਨਾਂ ਨੇ ਜਿਸ ਬੇਸਿਸ ਤੇ ਫਾਊਂਡੇਸ਼ਨ ਤੇ ਖੜੀ ਹੋਈ ਹੈ ਪਾਰਟੀ ਅੰਮ੍ਰਿਤਪਾਲ ਦੀ, ਜੇ ਉਹੀ ਚੀਜ਼ ਇਹਨਾਂ ਨੇ ਕਰਨੀ। Law and order problem Punjab ਦੇ ਤੇ ਪਹਿਲਾਂ ਹੀ ਹੈਗੀ ਹੈ, ਡਰੱਗਸ ਦੀ ਪ੍ਰੋਬਲਮ ਇੱਥੇ ਹੈ, ਡਰੋਨਸ ਇੱਥੇ ਆ ਰਹੇ ਹੈ, so they will add to the law and order problem.
Farmers agitation,
Farmers agitation ਚੱਲ ਰਿਹਾ, so adding you know more fire to the you know already Punjab is boiling.
fuel to the fire ਯਾਰ।
Yeah, ਮਤਲਬ ਬੇਸਿਕਲੀ ਇਹ ਸਾਰਾ ਇਹ ਕਾਂਗਰਸ ਇਹ ਵੀ ਦੇਖ ਰਹੀ ਵੀ ਇਹ ਹੈ ਕੀ, what is this mixture happening, ਇਹ ਕੌਣ ਕਰਾ ਰਿਹਾ?
ਪਰ ਇੱਥੇ ਇੱਕ ਇਹ ਵੀ ਗੱਲ ਹੈ ਨਾ ਕਿ ਜਦੋਂ ਤੁਸੀਂ ਪੋਲੀਟੀਕਲ ਪਾਰਟੀ ਬਣਾਉਂਦੇ ਹੋ, ਸੋ ਫਾਰ ਤਾਂ ਅੰਮ੍ਰਿਤਪਾਲ ਦੀ ਹਾਰਡ ਲਾਈਨਰ ਬਿਲਕੁਲ ਗਰੁੱਪ ਹੈਗਾ, ਸੋ ਪੋਲੀਟੀਕਲ ਪਾਰਟੀ ਨੂੰ will have to abide by Indian constitution, ਉਸ ਨੂੰ ਕਨਸਟੀਟਿਊਸ਼ਨ ਦੀ ਕਸਮ ਖਾਣੀ ਪਏਗੀ, ਸੈਕੂਲਰ ਆਪਣੇ ਆਪ ਨੂੰ ਬੋਲਣਾ ਪਏਗਾ, you know.
ਹੂੰ exactly
ਸੋ ਉਹ ਉਹ ਇਸ ਗੱਲ ਨੂੰ ਕੀ ਉਹ ਐਗਰੀ ਕਰਦੇ ਆ? ਉਸ ਤੋਂ ਬਿਨਾਂ ਤਾਂ ਰਜਿਸਟ੍ਰੇਸ਼ਨ ਵੀ ਨਹੀਂ ਹੋਣੀ ਉਹਨਾਂ ਨੇ, ਨਾ ਉਹ ਇਲੈਕਸ਼ਨ ਲੜ ਸਕਦੇ ਨੇ।
ਜੋ ਮੇਰੀ ਸਮਝ ਚ ਆ ਰਿਹਾ, ਮੇਰੇ ਖਿਆਲ ਕਿ ਜੋ ਹੁਣ ਇਹਨਾਂ ਨੇ ਕੀਤਾ, ਸ਼ਾਇਦ ਰਜਿਸਟ੍ਰੇਸ਼ਨ ਤਾਂ ਹੁਣ ਆਪਣੀ ਕਰਵਾਉਣਗੇ ਹੀ ਕਰਵਾਉਣਗੇ, ਤੇ ਫਿਰ ਸੋ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ ਕਿ ਇਹਦਾ ਕੀ ਵੈਸੇ ਤੁਹਾਨੂੰ ਲੱਗਦਾ ਕਿ ਇਹ ਹਾਰਡ ਲਾਈਨ ਵੱਲ ਜਾਣ ਦਾ ਕੋਈ ਉਹ ਹੋ ਸਕਦਾ?
ਬਿਲਕੁਲ
ਕਿਉਂਕਿ ਜਿੱਥੇ ਤੱਕ ਮੇਰੀ ਸਮਝ ਹੈ, ਮੈਨੂੰ ਨਹੀਂ ਲੱਗਦਾ ਕਿ ਇੰਨਾ ਕੁਝ ਹੋਣ ਤੋਂ ਬਾਅਦ ਤੇ ਮੁੜ ਕੇ ਇਲੈਕਸ਼ਨ ਪ੍ਰੋਸੈਸ ਦਾ ਹਿੱਸਾ ਬਣ ਕੇ ਇਲੈਕਸ਼ਨ ਲੜਨ ਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਪਾਰਲੀਮੈਂਟ 'ਚ ਬੈਠਣ ਤੋਂ ਬਾਅਦ ਹੁਣ ਉਹ ਇਹ ਗੱਲ ਕਹਿਣਗੇ ਕਿ ਅਸੀਂ ਤਾਂ ਹਿੱਸਾ ਨਹੀਂ ਬਣਨਾ। ਮੈਨੂੰ ਲੱਗਦਾ ਕਿ ਇਹ ਸ਼ਾਇਦ ਉਹਨਾਂ ਨੇ ਸਟੈਪ ਲਿਆ ਹੀ ਪੋਲਿਟਿਕਸ ਨੂੰ ਜੁਆਇਨ ਕਰਨ ਲਈ ਹੈ
ਨਹੀਂ, ਬਟ ਉਹਨਾਂ ਨੇ ਦੋ ਸੀਟਾਂ ਜਿੱਦਾਂ ਜੁਪਿੰਦਰ ਨੇ ਮੈਂਸ਼ਨ ਕੀਤਾ, ਉਹ ਕਿਸ ਬੇਸ ਤੇ ਜਿੱਤੀਆਂ? What was your campaign?
ਉਹ, ਕਿਉਂਕਿ they they became the part of the the natural.
Yeah, natural, but campaign content ਕੀ ਸੀ ਉਹਨਾਂ ਦਾ?
ਪਰ ਉਹ ਪਰ ਉਹਦੇ 'ਚ ਉਹਦੇ 'ਚ ਜਿਹੜੀ ਜਿਹੜੀ ਮੇਨ ਮੇਨ ਗੱਲ ਹੈਗੀ ਉਹਦੇ ਵਿੱਚ, ਉਹ ਇਹ ਹੈ ਕਿ ਇਹ ਇਹਨਾਂ ਨੂੰ ਵੋਟ ਦੇਣਾ khalistan ਨੂੰ ਵੋਟ ਦੇਣਾ ਨਹੀਂ ਹੈ।
ਹਾਂ,
because ਮੈਂ ਖਡੂਰ ਸਾਹਿਬ ਗਿਆ ਸੀਗਾ, ਆਪਾਂ ਫਰੀਦਕੋਟ ਤੋਂ ਵੀ ਆਪਣੇ ਰਿਪੋਰਟਸ ਆਈਆਂ ਸੀ, ਉੱਥੇ ਲੋਕਾਂ ਨੇ ਬਿਲਕੁਲ ਕਿਹਾ ਵੀ ਅਸੀਂ khalistan ਦੇ ਹੱਕ ਵਿੱਚ ਨਹੀਂ ਹੈ, khalistan ਦਾ ਜੋ ਵੀ ਨਾਂ ਹੈਗਾ ਉਹ ਕੈਨੇਡਾ 'ਚ ਬੈਠੇ ਲੋਕ ਕਰ ਰਹੇ ਹੈਗੇ ਨੇ, ਰਾਦਰ ਦੈਨ ਕਿ ਉਹ ਪੰਜਾਬ ਦੇ ਵਿੱਚ ਟੈਰੋਰਿਜ਼ਮ ਨੂੰ ਫੰਡ ਕਰਨ ਦੀ ਬਜਾਏ ਪੰਜਾਬ ਦੇ ਡਿਵੈਲਪਮੈਂਟ ਨੂੰ ਫੰਡ ਕਰਨ, ਜੋ ਐਨ ਆਰ ਆਈਜ਼ ਨੂੰ ਪ੍ਰੋਬਲਮ ਹੈ ਪੰਜਾਬ ਦੇ ਨਾਲ, ਸੋ ਉਸਦੇ ਉਸਦੇ ਬਜਾਏ ਉਹ ਟੈਰੋਰਿਜ਼ਮ ਨੂੰ ਫੰਡ ਕਰਦੇ ਰਹੇ ਨੇ। ਤੇ ਲੋਕ ਕਹਿੰਦੇ ਰਹੇ ਨੇ ਕਿ ਲੋਕਾਂ ਨੂੰ ਇਹ ਪਰਸੀਵ ਹੋ ਰਿਹਾ ਸੀ ਯਾਰ ਕਿ ਅੰਮ੍ਰਿਤਪਾਲ ਨਾਲ ਧੱਕਾ ਹੋ ਰਿਹਾ, you know basic Punjabi psyche ਹੈ
ਹੂੰ
ਬੇਸਿਕ ਪੰਜਾਬੀ ਸਾਈਕੀ, ਰਾਈਟ।
ਹਨਾ ਕਿ ਕਿ ਮੁੰਡੇ ਨਾਲ ਧੱਕਾ ਹੋ ਰਿਹਾ, you know. ਸੋ ਪਰ ਉਹ ਕਿੰਨਾ ਠੀਕ ਹੈ, ਕਿੰਨਾ ਗਲਤ ਹੈ, ਇਹ ਤਾਂ ਜਦ ਤੱਕ you know court ਨਹੀਂ ਫੈਸਲਾ ਕਰ ਸਕਦੀ, ਆਪਾਂ ਨਹੀਂ ਕਹਿ ਸਕਦੇ ਹੈਗੇ। ਪਰ ਇੰਨਾ ਹਾਰਡ ਲਾਈਨਰ ਦਾ ਉੱਠਣਾ khalistan ਦੀ ਸਪੋਰਟ ਨਹੀਂ ਦੇਖਿਆ ਜਾਣਾ ਚਾਹੀਦਾ ਪੰਜਾਬ।
ਬਿਲਕੁਲ ਸਹੀ ਕਹਿ ਰਹੇ, ਉਹਨਾਂ ਨੇ ਕਿਤੇ ਵੀ khalistan ਸ਼ਬਦ ਦਾ ਜ਼ਿਕਰ ਕੀਤਾ ਹੀ ਨਹੀਂ ਔਰ ਜਿਹੜੀ ਉਹਨਾਂ ਨੇ ਡਿਮਾਂਡਸ ਵੀ ਰੇਜ਼ ਕੀਤੀਆਂ, ਉਹਨਾਂ 'ਚ ਬਿਲਕੁਲ ਕੁਝ ਨਹੀਂ ਹੈਗਾ। ਔਰ ਜਦ ਉਹ ਜੁਆਇਨ ਕਰ ਹੀ ਲਿਆ ਉਹਨਾਂ ਨੇ ਨੈਸ਼ਨਲ ਪੋਲਿਟਿਕਸ, ਤੇ ਮੈਨੂੰ ਲੱਗਦਾ ਕਿ ਸ਼ਾਇਦ ਪੰਜਾਬ ਦੀ ਪੋਲਿਟਿਕਸ ਵਿੱਚ ਇੱਕ ਨਵੀਂ ਓਪਰਚੁਨਿਟੀ ਹੈ, ਇੱਕ ਨਵਾਂ ਵਸੀਲਾ ਹੈ, ਇੱਕ ਨਵਾਂ ਤਰੀਕਾ ਹੈ ਦੇਖਣ ਦਾ ਕਿ ਕਿਸ ਤਰੀਕੇ ਨਾਲ ਨਵੀਂ ਆਵਾਜ਼ ਉੱਠਣ ਦਾ ਇੱਕ ਮੌਕਾ ਮਿਲ ਰਿਹਾ। ਸ਼ਾਇਦ ਅਕਾਲੀ ਦਲ ਨੂੰ ਰੀਜੂਵੀਨੇਟ ਕਰਨ 'ਚ ਇਸ ਚੀਜ਼ ਨੂੰ ਪ੍ਰੋਬਲਮ ਹੋਏਗੀ, ਪਰ ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਅਕਾਲੀ ਦਲ ਨੂੰ ਤਾਂ ਡੈਫੀਨਿਟਲੀ ਆਪਣੇ ਆਪ ਨੂੰ ਟੋਟਲੀ ਸ਼ੇਕ ਅਪ ਕਰਨਾ ਪਏਗਾ, because ਤੁਸੀਂ ਕੁਰਸੀ ਨਾਲ ਜਿੰਨੀ ਦੇਰ ਪਿਆਰ ਕਰੋਗੇ, ਉਨੀ ਦੇਰ ਤੱਕ ਤੁਹਾਨੂੰ ਪੰਜਾਬ ਦੀ ਲੋਕਾਂ ਦੀ ਸਪੋਰਟ ਨਹੀਂ ਮਿਲ ਸਕਦੀ ਹੈਗੀ। ਐਂਡ ਹਾਲਾਂਕਿ ਉਹ ਰੈਜ਼ਿਗਨੇਸ਼ਨ ਹੋ ਗਿਆ, ਐਕਸੈਪਟ ਹੋ ਗਿਆ, ਪਰ ਉਹ ਜਿਵੇਂ ਉਹਨਾਂ ਦੇ ਉਸ ਟਾਈਮ ਕੱਢਿਆ ਗਿਆ ਅਤੇ ਹਜੇ ਵੀ ਅਕਾਲ ਤਖਤ ਦੀ, ਜਾਂ ਤਾਂ ਤੁਹਾਨੂੰ ਅਕਾਲ ਤਖਤ ਨੂੰ ਪੂਰਾ ਮੰਨਣਾ ਪਏਗਾ ਜਾਂ ਤੁਹਾਨੂੰ ਅਕਾਲ ਤਖਤ ਕੋਲ ਨਹੀਂ ਜਾਣਾ, ਤੁਹਾਨੂੰ ਜਾਣਾ ਹੀ ਨਹੀਂ ਸੀ ਚਾਹੀਦਾ। ਐਜ਼ ਅ ਸਿੱਖ ਤੁਹਾਨੂੰ ਉੱਥੇ ਜਾਣਾ ਪਏਗਾ, you know ਤੁਸੀਂ ਗਏ ਹੋ ਤਾਂ ਤੁਹਾਨੂੰ ਮੰਨਣਾ ਪਏਗਾ। ਫਿਰ ਇਹ ਸਾਰੀਆਂ ਗੱਲਾਂ ਨਾ ਵੇਟ ਨਹੀਂ ਰੱਖਦੀਆਂ ਕਿ ਸਾਡਾ ਕਨਸਟੀਟਿਊਸ਼ਨ ਹੈ ਜਾਂ ਕੁਛ, ਲੋਕ ਇਸ ਗੱਲ ਨੂੰ ਨਹੀਂ ਮੰਨਣਗੇ।
ਸੋ ਜਿਹੜੀ ਇਹ ਸਿਚੁਏਸ਼ਨ ਹੈ, kind of looking for the Sikh identity ਵਾਲੀ ਗੱਲ ਹੋ ਗਈ ਹੈ, to look for a party which is basically Sikh, which was Shiromani Akali Dal basically.
ਜਿਹੜੇ ਉਹਨਾਂ ਨੇ ਰੈਜ਼ੋਲੂਸ਼ਨਸ ਪਾਸ ਕੀਤੇ, ਉਹ ਬੜੇ ਇੰਪੋਰਟੈਂਟ ਹੋਣਗੇ ਆਉਣ ਵਾਲੇ ਦਿਨਾਂ 'ਚ। ਉਸ ਰੈਜ਼ੋਲੂਸ਼ਨਸ ਤੇ ਉਹ ਕੀ ਆਪਣਾ ਅਨਫੋਲਡ ਕਰਦੇ ਪ੍ਰੋਗਰਾਮ, ਕਿ ਉਹ ਜਿਸ ਤਰ੍ਹਾਂ ਜੁਪਿੰਦਰ ਨੇ ਕਿਹਾ ਕਿ ਵੀ ਉਹ ਸਿੱਖ ਆਇਡੈਂਟੀਟੀ ਦੀ ਗੱਲ ਕਰਦੇ, ਪੰਜਾਬ ਨੂੰ ਰਿਵਾਈਵ ਕਰਨ ਦੀ ਗੱਲ ਕਰਦੇ ਆ, ਪੰਜਾਬ ਨੂੰ ਪੰਜਾਬ 'ਚ ਜਾਨ ਪਾਉਣ ਦੀ ਗੱਲ ਕਰਦੇ ਆ, ਵੀ ਡਰੱਗਸ ਤੋਂ ਬਾਹਰ ਕੱਢਣਾ, law and order problem, ਬੱਚੇ ਬਾਹਰ ਬਾਹਰ ਗਏ, ਹਾਂ।
N R Is ਬਾਹਰ ਬੱਚੇ ਬਹੁਤ ਜ਼ਿਆਦਾ, ਇਸ ਚੀਜ਼ ਦੇ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਹੈਗੀ ਹੈ।
ਸੋ ਕੀ they address within the constitution or they go back to their uh, that uh, agenda on which they uh, came up? So that will be very interesting to see.
ਚਲੋ, ਇੱਕ ਚੀਜ਼ ਤੇ ਪੱਕੀ ਹੈਗੀ ਕਿ ਜਿਹੜੀ ਚੀਜ਼ ਹੋਈ ਹੈ, ਇੱਕ ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ ਪੰਜਾਬ ਰਾਜਨੀਤੀ ਦੇ ਵਿੱਚ। ਇਹ ਆਉਣ ਵਾਲੇ ਦੇ ਵਿੱਚ ਕਿਵੇਂ ਖੁੱਲਦੀ ਹੈ ਤੇ ਇਹਦਾ ਕੀ ਇੰਪੈਕਟ ਕਰਦਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। You were watching Decode Punjab. Please follow our show across all media platforms.